ਲੇਕਿਨ ਭਗਵੰਤ ਮਾਨ ਜੀ ਸੁਣ ਲੈਂਦੇ ਆ, ਲੇਕਿਨ ਐਜੂਕੇਸ਼ਨ ਪਾਲਿਸੀ ਜੇ South ਦੀਆਂ ਛੇ ਸਟੇਟਾਂ ਕੈਂਸਲ ਕਰ ਸਕਦੀਆਂ, ਅਸੀਂ ਕਿਉਂ ਨਹੀਂ ਕਰ ਸਕਦੇ?
Punjab ਯੂਨੀਵਰਸਿਟੀ ਦਾ ਮਸਲਾ ਕਦੇ ਵੀ ਚੋਣਾਂ ਦਾ ਮਸਲਾ ਨਹੀਂ ਬਣ ਸਕਿਆ, ਇੰਨਾ ਭਖਿਆ ਨਹੀਂ।
ਮੈਂ ਕਿਹਾ ਸਾਨੂੰ ਆਪਣਾ ਡੈਮ ਸੇਫਟੀ ਐਕਟ ਲੈ ਕੇ ਆਉਣਾ ਚਾਹੀਦਾ, ਲੇਕਿਨ ਨਹੀਂ ਲੈ ਕੇ ਆਂਦਾ। ਕਹਿ ਦਿੱਤਾ ਲੇਕਿਨ ਲਿਆਂਦਾ ਨਹੀਂ। ਇਸੇ ਕਰਕੇ ਹੌਲੀ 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 ਹੌਲੀ, ਇਹ ਅਸਲੀ ਗੱਲ ਹੈ, RSS ਦੀ ਆਈਡੀਆਲੋਜੀ ਨੂੰ ਹਰ ਇੰਸਟੀਚਿਊਸ਼ਨ ਦੇ ਵਿੱਚ ਵਾੜਨਾ ਚਾਹੁੰਦੇ ਆ। ਗੱਲ ਤਾਂ ਇੰਨੀ।
ਸਭ ਤੋਂ ਪਹਿਲਾਂ ਤਾਂ ਜਦੋਂ ਤੋਂ ਇਹ ਮਸਲਾ ਸਰਗਰਮ ਹੋਇਆ ਸੀ, ਸੀਐਮ ਦਾ ਹੱਕ ਬਣਦਾ ਸੀ ਕਿ ਇੱਥੇ ਆ ਕੇ ਬੈਠਦੇ, ਪਰ ਉਹ ਇੱਕ ਦਿਨ ਵੀ ਇੱਥੇ ਨਜ਼ਰ ਨਹੀਂ ਆਏ।
ਤਰਨ ਤਾਰਨ ਦੇ ਵਿੱਚ ਕਿਸੇ ਨੇ ਤਰਨ ਤਾਰਨ ਦੀ ਗੱਲ ਨਹੀਂ ਕੀਤੀ।
ਤਰਾਸਦੀ ਹੈ punjab ਦੀ।
ਤਰਾਸਦੀ ਹੈ punjab.
ਕਾਂਗਰਸ ਦੇ ਵਿਧਾਇਕ ਸਰਦਾਰ ਪ੍ਰਗਟ ਸਿੰਘ ਸਾਡੇ ਨਾਲ ਨੇ। ਸਰ, ਅੱਜ Punjab ਯੂਨੀਵਰਸਿਟੀ ਬਚਾਓ ਮੋਰਚਾ, Punjab ਦਾ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਕੋਈ ਵੀ ਇਸ ਤੋਂ ਵਾਂਝਾ ਨਹੀਂ ਰਿਹਾ ਜਿੱਥੇ ਹਾਜ਼ਰੀ ਲਵਾਉਣ ਦੇ ਵਿੱਚ, ਪਰ ਯੂਨੀਵਰਸਿਟੀ ਬਚਾਓ ਇੱਥੇ ਬਚਾਓ ਮੋਰਚੇ ਦੇ ਵਿੱਚ ਵੀ ਹਾਜ਼ਰ ਕੋਈ ਹੋ ਨਾ ਸਕੇ। ਚੰਡੀਗੜ੍ਹ ਦੇ ਪ੍ਰਸ਼ਾਸਨ ਨੇ ਜਿਸ ਤਰੀਕੇ ਨਾਲ ਜ਼ੋਰ ਅਜ਼ਮਾਈ ਕੀਤੀ, ਰੁਕਾਵਟਾਂ ਪਾਈਆਂ, ਕਿਵੇਂ ਵੇਖਦੇ ਹੋ ਇਸ ਸਾਰੇ ਸਿਨੈਰੀਓ ਨੂੰ?
ਗੱਲ ਤਾਂ ਇਹ ਪ੍ਰਸ਼ਾਸਨ ਦੀ ਨਹੀਂ ਹੁੰਦੀ, ਗੱਲ ਤਾਂ ਸਰਕਾਰਾਂ ਦੀ ਆ, ਉਹਨਾਂ ਦੇ ਮਾਈਂਡ ਸੈੱਟ ਦੀ ਆ। ਦੇਖੋ, ਜਿਹੜੇ ਆਫੀਸਰ ਹੁੰਦੇ ਆ ਉਹ ਤਾਂ ਹੁਕਮ ਬਜਾਉਣ ਵਾਲੇ ਹੁੰਦੇ ਆ। ਦੇਖੋ, ਉਹਨਾਂ ਦਾ ਮੈਂ ਕਹਾਂ ਕੋਈ ਇਹਦੇ 'ਚ ਰੋਲ ਹੈਗਾ, ਉਹਨਾਂ ਨੂੰ ਕਹਿਣਗੇ ਵੀ ਹਾਂ ਵੀ ਆਪਾਂ ਅਲਾਉ ਕਰਨਾ, ਉਹ ਅਲਾਉ ਕਰ ਦੇਣਗੇ। ਉਹਨਾਂ ਨੂੰ ਕਹਿਣਗੇ ਵੀ ਨਹੀਂ ਜੀ ਇਦਾਂ ਕਰਨਾ, ਆਪਾਂ ਇਦਾਂ ਕਰ ਲਾਂਗੇ। ਬਟ ਗੱਲ ਤਾਂ ਸਿਰਫ ਇੰਨੀ ਆ ਕਿ ਜਿਹੜੀ ਐਜੂਕੇਸ਼ਨ ਪਾਲਿਸੀ ਆ ਉਹ ਸਾਨੂੰ ਰਿਜੈਕਟ ਕਰਨੀ ਚਾਹੀਦੀ ਆ। ਮੈਂ ਤਾਂ on the floor of the house ਵੀ ਇਹ ਗੱਲ ਕਹੀ ਆ, ਲੇਕਿਨ ਭਗਵੰਤ ਮਾਨ ਜੀ ਸੁਣ ਲੈਂਦੇ ਆ, ਲੇਕਿਨ ਐਜੂਕੇਸ਼ਨ ਪਾਲਿਸੀ ਜੇ South ਦੀਆਂ ਛੇ ਸਟੇਟਾਂ ਕੈਂਸਲ ਕਰ ਸਕਦੀਆਂ, ਅਸੀਂ ਕਿਉਂ ਨਹੀਂ ਕਰ ਸਕਦੇ? ਜਿਸ ਤਰ੍ਹਾਂ BBMB ਚ ਹੋਇਆ ਸਾਡੇ ਨਾਲ, ਮੈਂ ਕਿਹਾ ਸਾਨੂੰ ਆਪਣਾ ਡੈਮ ਸੇਫਟੀ ਐਕਟ ਲੈ ਕੇ ਆਉਣਾ ਚਾਹੀਦਾ, ਲੇਕਿਨ ਨਹੀਂ ਲੈ ਕੇ ਆਂਦਾ। ਕਹਿ ਦਿੱਤਾ ਲੇਕਿਨ ਲਿਆਂਦਾ ਨਹੀਂ। ਇਸੇ ਤਰ੍ਹਾਂ ਹੀ ਜਿਹੜੀ ਨੈਸ਼ਨਲ ਐਜੂਕੇਸ਼ਨ ਪਾਲਿਸੀ ਆ ਉਹਨੂੰ ਸਾਨੂੰ ਰਿਜੈਕਟ ਕਰਕੇ ਸਾਨੂੰ ਆਪਣੀ ਪਾਲਿਸੀ ਲਿਆਉਣੀ ਚਾਹੀਦੀ ਹੈ। ਔਰ ਜਿੱਥੋਂ ਤੱਕ ਐਸ ਯੂਨੀਵਰਸਿਟੀ ਦਾ ਸਵਾਲ ਹੈ, ਇਹ ਇਕੱਲਾ ਯੂਨੀਵਰਸਿਟੀ ਨਹੀਂ ਹੈ, ਇਹ ਉਹਦੇ 'ਚ ਸਾਡੀ ਸਪਿਰਿਟ ਵੀ ਹੈ। ਔਰ ਦੂਜੀ ਗੱਲ, ਇਹਦੇ ਨਾਲ 200 ਕਾਲਜ ਵੀ ਜੁੜੇ ਹੋਏ ਆ, ਇਹਦੇ ਨਾਲ ਤਿੰਨ ਰੀਜਨਲ ਸੈਂਟਰ ਵੀ ਜੁੜੇ ਹੋਏ ਆ। ਇਸੇ ਕਰਕੇ ਹੌਲੀ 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 ਹੌਲੀ, ਇਹ ਅਸਲੀ ਗੱਲ ਹੈ, RSS ਦੀ ਆਈਡੀਆਲੋਜੀ ਨੂੰ ਹਰ ਇੰਸਟੀਚਿਊਸ਼ਨ ਦੇ ਵਿੱਚ ਵਾੜਨਾ ਚਾਹੁੰਦੇ ਆ। ਗੱਲ ਤਾਂ ਇੰਨੀ ਆ। ਇਹਨਾਂ ਚੀਜ਼ਾਂ ਨੂੰ ਮੈਨੂੰ ਲੱਗਦਾ ਇਹਨਾਂ ਨੂੰ ਹਟ ਜਾਣਾ ਚਾਹੀਦਾ। ਇਹਦੇ ਨਾਲ ਐਨਰਜੀ ਜਿਹੜੀ ਆ ਨੈਗੇਟਿਵ ਹੁੰਦੀ ਆ, ਪੋਜ਼ਿਟਿਵ ਨਹੀਂ ਹੁੰਦੀ। ਔਰ ਆਹ ਜਿਹੜਾ ਪਲੇਟਫਾਰਮ ਆ, ਮੈਨੂੰ ਲੱਗਦਾ ਇਹ ਨੌਜਵਾਨਾਂ ਨੇ ਚੰਗੀ ਗੱਲ ਕੀਤੀ ਆ। ਇਹਦੇ ਤੇ ਫਿਰ Punjab ਇੱਕ ਵਾਰੀ ਦੁਬਾਰਾ ਇਕੱਠਾ ਵੀ ਹੋਇਆ। ਔਰ ਮੈਨੂੰ ਲੱਗਦਾ ਸਾਨੂੰ ਜੋਸ਼ ਤੇ ਹੋਸ਼ ਦੇ ਸੁਮੇਲ ਚੋਂ, ਇਹਦੇ ਵਿੱਚ ਨੈਗੇਟਿਵ ਗੱਲ ਨਹੀਂ ਕਰਨੀ ਚਾਹੀਦੀ, ਜੋਸ਼ ਤੇ ਹੋਸ਼ ਦੇ ਸੁਮੇਲ ਚੋਂ ਸਾਨੂੰ ਕਿਸੇ ਚੰਗੇ ਪਾਸੇ ਨੂੰ ਤੋਰਨ ਦੀ ਗੱਲ ਹੈਗੀ ਆ।
ਜੋ ਅੱਜ ਇੱਥੇ ਮੋਰਚਾ ਲੱਗਿਆ, ਜੋ ਇੱਥੇ ਐਡਾ ਇਕੱਠ ਹੋਇਆ, ਇੱਕ ਮੁੱਦੇ ਨੂੰ ਲੈ ਕੇ ਸਾਰੀਆਂ ਧਿਰਾਂ ਇੱਕ ਪਲੇਟਫਾਰਮ ਤੇ ਇਕੱਠੀਆਂ ਹੋਈਆਂ, ਇਹ ਮੋਰਚਾ ਇੱਥੋਂ ਕੋਈ ਨਵਾਂ ਰਾਹ ਕੱਢੇਗਾ ਪੰਜਾਬ ਦੀ ਇੱਕ ਪੋਜ਼ਿਟਿਵ ਪੋਲਿਟਿਕਸ ਦਾ?
ਨਹੀਂ, ਦੇਖੋ, ਪੋਜ਼ਿਟਿਵ ਪੋਲਿਟਿਕਸ, ਮੈਂ ਤਾਂ ਹਮੇਸ਼ਾ ਪੋਜ਼ਿਟਿਵ ਪੋਲਿਟਿਕਸ ਕਰਦਾ ਔਰ ਪੋਜ਼ਿਟਿਵ ਪੋਲਿਟਿਕਸ ਹੋਣੀ ਚਾਹੀਦੀ ਹੈ। ਮੈਂ ਇਸੇ ਕਰਕੇ ਕਹਿੰਦਾ, ਹੁਣ ਮੈਂ ਤਰਨ ਤਾਰਨ ਗਿਆ ਸੀ, 5-4 ਦਿਨ ਲਾਏ ਉੱਥੇ, 5 ਦਹਾਕੇ ਮਤਲਬ ਜਾਂ ਕਦੀ ਪੁਲਿਸ ਵਾਲਿਆਂ ਨੇ ਮੁੰਡੇ ਚੱਕ ਲਏ, ਕਦੀ BSF ਨੇ ਚੱਕ ਲਏ, ਕਦੀ ਆਰਮੀ ਨੇ ਚੱਕ ਲਏ। ਯਾਰ, ਉੱਥੇ ਐਜੂਕੇਸ਼ਨ ਹੈ ਨਹੀਂ, ਉੱਥੇ ਹਾਇਰ ਐਜੂਕੇਸ਼ਨ ਹੈ ਨਹੀਂ, ਉੱਥੇ ਹਸਪੀਟਲਸ ਹੈ ਨਹੀਂ। ਉਹਨਾਂ ਨੂੰ ਤੁਸੀਂ ਸਮੇਂ ਦਾ ਹਾਣੀ ਨਹੀਂ ਬਣਾਓਗੇ, ਉਹ ਅਲਟੀਮੇਟਲੀ ਕੀ ਕਰਨਗੇ? ਫਿਰ ਕਿਹੜਾ ਰਾਹ ਲੱਭਣਗੇ? ਕਿਉਂਕਿ ਜਦੋਂ ਅਪਰਚੁਨਿਟੀ ਹੈ ਨਹੀਂ। ਮੇਰਾ ਖਿਆਲ ਹੈ ਵੀ ਨੇੜੇ ਤੋਂ ਨੇੜਾ ਹਸਪੀਟਲ ਜਿਹੜਾ ਆ, ਉਹ ਝਬਾਲ ਦਾ ਆ, ਜਿਹੜਾ ਕਿ 25 ਤੋਂ 30 ਕਿਲੋਮੀਟਰ ਹੈ। ਸੋ ਇਸ ਕਰਕੇ ਮੈਨੂੰ ਲੱਗਦਾ ਕਿ ਸਾਨੂੰ ਇਹਨਾਂ ਚੀਜ਼ਾਂ ਤੇ ਗੱਲ ਕਰਨ ਦੀ ਜ਼ਰੂਰਤ ਆ, ਨਾ ਕਿ ਇਹਨਾਂ ਚੀਜ਼ਾਂ ਤੇ ਗੱਲ ਕਰਨ ਦੀ ਜ਼ਰੂਰਤ ਆ ਵੀ ਕੌਣ ਕਿਹਦੇ ਤੇ ਤੰਜ ਕੱਸਦਾ ਹੈਗਾ, ਕੌਣ ਕਹਿੰਦਾ, ਕੋਈ ਕਹਿੰਦਾ ਵੀ ਇਹ ਕੋਈ ਕਿੱਕਲੀ ਸੁਣਾ ਗਿਆ, ਕੋਈ ਕੁਛ ਸੁਣਾ ਗਿਆ, ਕੁਛ ਸੁਣਾ ਗਿਆ। ਉਹਦੇ ਨਾਲ ਪੰਜਾਬ ਦਾ ਕੋਈ ਫਾਇਦਾ ਨਹੀਂ।
ਜਿਹੜੀ ਸੈਨੇਟ ਹੈ, ਸੈਨੇਟ ਦੇ ਜਿਹੜੇ ਐਕਸ ਆਫੀਸ਼ੀਅਲ ਮੈਂਬਰ ਹੁੰਦੇ ਨੇ, ਉਹਨਾਂ ਦੇ ਵਿੱਚ CM ਵੀ ਉਹਦਾ ਮੈਂਬਰ ਹੁੰਦਾ ਹੈ, ਐਜੂਕੇਸ਼ਨ ਮਿਨਿਸਟਰ ਹੁੰਦਾ, ਉਚੇਰੀ ਸਿੱਖਿਆ ਦਾ ਡਾਇਰੈਕਟਰ ਹੁੰਦਾ ਹੈ। ਸਭ ਤੋਂ ਪਹਿਲਾਂ ਤਾਂ ਜਦੋਂ ਤੋਂ ਇਹ ਮਸਲਾ ਸਰਗਰਮ ਹੋਇਆ ਸੀ, CM ਦਾ ਹੱਕ ਬਣਦਾ ਸੀ ਕਿ ਇੱਥੇ ਆ ਕੇ ਬੈਠਦੇ, ਪਰ ਉਹ ਇੱਕ ਦਿਨ ਵੀ ਇੱਥੇ ਨਜ਼ਰ ਨਹੀਂ ਆਏ।
ਬਿਲਕੁਲ ਹੱਕ ਬਣਦਾ ਸੀ। ਨਹੀਂ, ਉਹ ਬਣਦਾ ਉਹਨਾਂ ਦਾ ਹੱਕ ਡੈਫੀਨੇਟਲੀ। ਮੈਨੂੰ ਤਾਂ ਇਹਨਾਂ ਨੇ ਪਿਛਲੀ ਉਹਦੇ ਵਿੱਚ ਜਿੱਦਣ ਮੈਂ ਆਇਆ ਸੀ ਇਸ ਮੋਰਚੇ ਦੇ ਵਿੱਚ, ਉਸ ਦਿਨ ਪੁੱਛਿਆ ਵੀ ਸੀ। ਮੈਂ ਕਿਹਾ ਯਾਰ, ਮੈਂ ਤਾਂ 3 ਮਹੀਨੇ ਲਈ ਸੀ, ਪਰ 3 ਮਹੀਨਿਆਂ 'ਚ ਕੋਈ ਮੀਟਿੰਗ ਨਹੀਂ ਹੋਈ। ਦੇਖੋ, ਮੇਰਾ ਬੜਾ ਕਲੀਅਰ ਹੈ ਕਿ ਤੁਸੀਂ ਕੋਈ ਆਪਣੀਆਂ ਹੋਰ 2-4 ਸਕੀਮਾਂ ਬੰਦ ਕਰਕੇ ਐਜੂਕੇਸ਼ਨ ਠੀਕ ਕਰ ਲਓ, ਸਮੇਂ ਦਾ ਹਾਣੀ ਬਣਾ ਲਓ। ਆਉਣ ਵਾਲਾ ਸਮਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਹੈਗਾ। ਅਸੀਂ ਜੇ ਬੱਚਿਆਂ ਨੂੰ ਸਮੇਂ ਦੇ ਹਾਣੀ ਨਹੀਂ ਬਣਾਵਾਂਗੇ ਤਾਂ ਮੈਨੂੰ ਲੱਗਦਾ ਅਸੀਂ ਬਹੁਤ ਪਿੱਛੇ ਰਹਿ ਜਾਵਾਂਗੇ, ਜਿਹਦੇ ਨਾਲ ਸਾਡਾ ਹੋਰ ਬਹੁਤ ਵੱਡਾ, 4 ਸੜਕਾਂ ਨਹੀਂ ਬਣਨਗੀਆਂ, ਫਿਰ ਕੀ ਹੋਊਗਾ?
ਜੀ।
ਲੇਕਿਨ ਸਾਡੇ ਬੱਚੇ ਤਾਂ ਸ਼ੇਪ ਅਪ ਹੋ ਜਾਣਗੇ।
ਜੇ ਬੇਸ਼ੱਕ ਹੁਣ ਤਰਨ ਤਾਰਨ ਦੀ ਚੋਣ ਆ, ਇਸ ਤੋਂ ਬਾਅਦ ਸਾਲ ਬਾਅਦ ਦੂਸਰੀਆਂ ਮੇਨ ਚੋਣਾਂ ਆ ਜਾਣਗੀਆਂ। ਪਿਛਲੀਆਂ ਚੋਣਾਂ ਵੀ ਬਹੁਤ ਵੇਖੀਆਂ ਸੀ, ਬਾਈ ਇਲੈਕਸ਼ਨ ਹੋਈਆਂ ਨੇ। ਪੰਜਾਬ ਯੂਨੀਵਰਸਿਟੀ ਦਾ ਮਸਲਾ ਕਦੇ ਵੀ ਚੋਣਾਂ ਦਾ ਮਸਲਾ ਨਹੀਂ ਬਣ ਸਕਿਆ, ਇੰਨਾ ਭਖਿਆ ਨਹੀਂ। ਇਸ ਵਾਰ ਵੀ ਤਰਨ ਤਾਰਨ ਗੱਲ ਹੋਣੀ ਚਾਹੀਦੀ ਸੀ, ਚਾਹੇ ਮੇਨ ਸਟ੍ਰੀਮ ਜਿਹੜੀ ਰੂਲਿੰਗ ਪਾਰਟੀ, ਚਾਹੇ ਆਪੋਜੀਸ਼ਨਸ।
ਯਾਰ ਉੱਥੇ ਤਾਂ ਦੋਸਤ ਤਰਨ ਤਾਰਨ ਦੀ ਗੱਲ ਨਹੀਂ ਹੋਈ। ਤਰਨ ਤਾਰਨ ਦੇ ਵਿੱਚ ਕਿਸੇ ਨੇ ਤਰਨ ਤਾਰਨ ਦੀ ਗੱਲ ਨਹੀਂ ਕੀਤੀ।
ਤਰਾਸਦੀ ਆ ਪੰਜਾਬ ਦੀ।
ਤਰਾਸਦੀ ਹੈ ਪੰਜਾਬ ਦੀ, ਪੰਜਾਬ ਦੀਆਂ ਟੋਟਲ ਪੋਲੀਟੀਕਲ ਪਾਰਟੀਆਂ ਦੀ ਤਰਾਸਦੀ ਹੈ। ਜਦੋਂ ਅਸੀਂ ਬੇਸਿਕਲੀ ਇੱਕ ਦੂਸਰੇ ਤੇ ਤੰਜ ਹੀ ਕੱਸੀ ਜਾਵਾਂਗੇ, ਕੋਈ ਕਹੂਗਾ ਇਹ ਸ਼ਾਮੀ ਸ਼ਰਾਬ ਪੀ ਲੈਂਦਾ, ਕੋਈ ਕੁਛ ਕਹੂਗਾ, ਕੋਈ ਕੁਛ ਕਹੂਗਾ, ਮਤਲਬ ਵੱਖਰੇ ਵੱਖਰੇ ਤਰ੍ਹਾਂ ਦੇ, ਮੈਂ ਤਾਂ ਉੱਦਾਂ ਦਾ ਸੋਚ ਵੀ ਨਹੀਂ ਸਕਦਾ।
ਜੀ।
ਤੇ ਉਹ ਹੋਰ ਇਦੋਂ ਵੱਡੀ ਬਦਕਿਸਮਤੀ ਕੀ ਹੋਵੇ ਵੀ ਪੋਲੀਟੀਕਲ ਪਲੇਟਫਾਰਮ ਤੇ ਉਸ ਏਰੀਏ ਦੇ ਜਿੱਥੇ ਬਾਈ ਇਲੈਕਸ਼ਨ ਹੋਵੇ, ਉੱਥੇ ਉਹਨਾਂ ਦੀ ਗੱਲ ਹੀ ਨਾ ਹੋਵੇ।
ਸੋ ਸਰਦਾਰ ਪ੍ਰਗਟ ਸਿੰਘ ਜੀ ਅੱਜ ਇੱਥੇ ਆਏ ਨੇ, ਹਾਜ਼ਰੀ ਲਾਉਣ ਦੇ ਲਈ ਆਏ ਨੇ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਬਚਾਓ ਮੋਰਚਾ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਪੰਜਾਬ ਦੀ ਤਰਾਸਦੀ ਆ, ਕੱਲਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਮਸਲਾ ਹੀ ਨਹੀਂ, ਪੰਜਾਬ ਦੇ ਹੋਰ ਮਸਲੇ ਵੀ ਜਿਹੜੇ ਹੈਗੇ ਆ, ਕਦੇ ਮੇਨ ਸਟ੍ਰੀਮ ਪੋਲੀਟੀਕਲ ਜਿਹੜੀ ਧਿਰ ਹੈ ਉਹਦੇ ਮਸਲੇ ਨਹੀਂ ਬਣੇ, ਚੋਣਾਂ ਦੇ ਮਸਲੇ ਨਹੀਂ ਬਣੇ, ਇੱਕ ਦੂਸਰੇ ਦੇ ਉੱਪਰ ਤੰਜ, ਇੱਕ ਦੂਸਰੇ ਦੀਆਂ ਨਕਲਾਂ ਉਤਾਰਨਾ ਹੀ ਮਸਲੇ ਰਹੇ ਨੇ। ਕੈਮਰਾਮੈਨ ਕੁਲਜੀਤ ਨਾਲ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਮੈਂ ਹਰਜਿੰਦਰ ਸਿੱਧੂ।